ਆ ਵੀ ਮਿੱਠੀਆਂ ਹੀ ਆ।
ਆ ਜਾਣਾ ਤੁਸੀਂ ਵੀ।
ਆ ਲੂਣ ਕੇ ਉਧਰ ਰੱਖਾ। ਇਹਨੂੰ ਵੀ ਸਾਈਡ ਕਰਾ ਲੈ, ਲੂਣ ਵਾਲਾ ਦੇ ਦੇ। ਆ ਫੜਿਆ।
ਲਿਫਾਫੇ ਖੋਲੋ, ਹੱਥ ਜੋੜ ਕੇ ਨਾ ਬੈਠੋ।
ਇਹ ਚਲੋ ਆਪਣੇ
ਚੱਲ ਬਸ ਕਰੋ, ਪਤਾ ਕੀ ਹੋਣਾ। ਨਹੀਂ, ਬਸ ਕਰ।
ਮੈਨੂੰ ਪਤਾ।
ਲੱਡੂ ਤਾਂ ਮੱਠੀਆਂ ਉੱਪਰ ਪੈ ਜਾਣੇ ਆ।
ਦੇਖ, ਮੈਂ ਕਹੀ ਜਾਂਦਾ ਪਰੇ ਹੋ ਜਾ ਇੱਥੋਂ।
ਨਹੀਂ ਤਾਂ ਬਾਂਹ ਵੀ ਦੋਦੀ ਆ ਉਹ ਤੇਰੇ।
ਮੈਂ ਕਹੀ ਜਾਂਦਾ ਪਰੇ ਹੋ ਜਾ।
ਆਇਆ ਪਰ ਬਸ ਭਾਜੀ ਹੈ।
ਵਧੀਆ ਜੀ, ਵਧੀਆ। ਹਾਂਜੀ ਹਾਂਜੀ, ਉਹ ਆਪ ਪੈਕ ਕਰਦੇ ਆ।
ਦੀਦੀ, ਲੱਡੂ ਵੀ ਲਾ ਕੇ ਕਰ ਲਵੋ।
ਲੱਡੂ ਭਾਜੀ ਪਾਈ ਜਾਂਦੇ ਆ। ਲਾਸਟ ਵਿੱਚ ਅਫੀਸ਼ੀਅਲ ਬੰਦਿਆਂ ਨੇ ਪੂਰਾ ਕਰ ਦੇਣਾ ਹੈ।
ਆ ਲੈ ਵੀਰ, ਇੱਥੇ ਬਹਿ ਜਾ।
ਅਮਨਦੀਪ।
ਮੈਂ ਟੋਕਰੇ ਜੇ ਲਿਫਾਫੇ ਰੱਖੀ ਜਾਵਾਂ।
ਤੁਸੀਂ ਵੀ ਵਿੱਚ ਹੋ ਕੇ ਬਣਾ ਲਈ। ਦੀਦੀ, ਬਹਿ ਜਾ, ਟੋਕਰੀ ਬਣਾਉਣੀ ਆ।
ਅਮਨਦੀਪ, ਆ ਦਸ ਦਾ ਬਾਰਾਂ ਬਾਰਾਂ ਪਾਈਆ ਬਹੁਤ ਹੈ।
ਮੁੱਠੀ ਭਰ ਕੇ ਪਾਈ ਜਾਂਦੀ ਵੀਰ ਜੀ।
ਹੋਰ ਪਾਈ ਜਾ।
ਅੱਛਾ ਜੀ।
ਪਤੀਲਾ ਕੋਈ ਹੋਰ ਲੈ ਆਵਾਂ, ਟੋਕਰਾ ਤਾਂ ਭਰ ਗਿਆ। ਮੰਜੇ ਤੇ ਰੱਖ ਦਿੰਨੇ ਫਿਰ।
ਮੰਮਾ ਜੀ, ਮੈਂ ਵੀ ਵੀਰ ਜੀ ਨੇ ਕਹੀ
ਮੰਜੇ ਤੇ ਰੱਖਣੇ, ਪਤੀਲਾ ਭਰ ਗਿਆ।
ਗਿੱਲੇ ਹੋਏ ਨੇ ਹੁਣ।
ਜੇ ਸੰਭਾਲਾ ਘੱਟ ਵੱਧ ਕਿਸੇ ਨੂੰ ਆਇਆ, ਇਹਨਾਂ ਬੰਦਿਆਂ ਦੇ ਸਾਰੀ ਗੱਲ ਆਉਣੀ ਆ। ਜੇ ਗੁਲਗੁਲੇ ਘੱਟ ਆਏ ਤਾਂ ਫੇਰ ਅਮਨ ਦੀਦੀ ਨੂੰ ਪੁੱਛਿਓ। ਕੋਮਲ ਵਿਚਾਰੀ ਬੈਠੀ, ਕੋਮਲ ਨੇ ਨਹੀਂ ਕੁਛ ਵੀ ਹੱਥ ਲਾਇਆ। ਮੈਂ ਕਿਹਾ ਕੋਮਲ ਨੇ ਨਹੀਂ ਹੱਥ ਲਾਇਆ। ਆਹੋ, ਡੈਕੋਰੇਸ਼ਨ ਬਹੁਤ ਸੋਹਣੀ ਹੋਈ ਆ। ਸਾਨੂੰ ਕਹਿ ਨਹੀਂ ਸਕਦੇ ਵੀ ਥੱਲੇ ਉਹ ਨਾ ਪੂਰਾ ਚੂਰਾ ਸਾਨੂੰ ਆ ਗਿਆ, ਉਹ ਕੱਢ ਲਿਆ ਆ। ਨਹੀਂ ਨਹੀਂ, ਬਹੁਤ ਸੋਹਣੇ ਆ। ਭਾਈ ਦੁੱਧ ਵਾਲ ਕੇ ਆ ਗਿਆ।
ਕੀ ਪਾ ਕਹਿੰਦੇ?
ਕੋਮਲ ਨੂੰ ਆ ਸਵਾਦ ਲੱਗੇ, ਕੋਮਲ ਕਹਿੰਦੀ ਮੈਂ ਵੀ ਰੱਖ ਲੈਂਦੀ ਆ।
ਇਹ ਦੀਦੀ ਮੈਂ ਵੀ ਭੇਜ ਦਵਾਂ ਨੂਪ ਕੋਲ ਥੋੜੇ ਜਿਹਾ ਕਰਮਨ ਨੂੰ ਕਹਿ ਨਾ।
ਇਹ ਕਿਹੜਾ ਖਰਾਬ ਹੋਣੇ, ਜਿੱਦਾਂ ਮਰਜ਼ੀ ਭੇਜ ਦੋ।
ਖਰਾਬ ਹੋ ਜਾਣ।
ਇਹ ਤਾਂ ਸਭ ਤੋਂ ਜ਼ਿਆਦਾ ਟਾਈਮ ਰਹਿ ਜਾਣੇ ਆ। ਕਰਮਨ ਵੀ ਖਾਊਗੀ।
ਦੇਣਾ ਨਾ ਕੋਈ ਬੰਦ ਭਾਂਡਾ, ਉਹ ਚ ਪਾ ਕੇ ਰੱਖ। ਇਹ ਤੂੰ ਆਪਣੇ ਲਈ
ਆ ਦੀਦੀ ਹੁਣ ਆਈ ਆ, ਪਤਾ ਨਹੀਂ ਕਿੱਥੇ ਬਿਜ਼ੀ ਰਹੀ।
ਮੇਰੀ ਫੈਮਿਲੀ ਰਹਿੰਦੀ ਆ। ਨਾਲੇ ਮੈਨੂੰ ਲਾਲ ਦੇ ਦਿਓ ਗੁਲਾਬ, ਉਹ ਗੋਲਗਲੇ। ਚਿੱਟੇ ਚਿੱਟੇ ਨਹੀਂ, ਉਹ ਮੈਂ ਨਹੀਂ ਲੈਣੇ, ਉਹ ਮੈਨੂੰ ਲਾਲ ਦੇ ਦਿਓ ਮੰਮੀ, ਬੱਸ ਵਿੱਚ ਲਾਲ ਪਾ ਦਿਓ ਮਾੜੇ ਜਿਹੇ।
ਬਾਬਾ ਜੀ ਗਿਆ ਕੋਈ ਘਰ ਦਾ ਘਰ ਹੈਗਾ ਹੈ ਕੋਈ
ਦੇਖ ਕੇ ਆਓ, ਜਾਓ ਜਾਓ ਜਾਓ, ਬੜੇ ਬੀਬੇ ਆ, ਜਾਓ।
ਟੋਕਰਾ ਨਹੀਂ ਇਹ ਖਤਮ ਹੋਣਾ, ਤੂੰ ਦੇਖ ਲਈ ਸਾਰਾ ਸੰਭਾਲਾ।
ਅੱਛਾ ਆ ਦੀਦੀ, ਇੱਕ ਦਿਨ ਮੈਂ ਕਰਮਨ ਨੂੰ ਪਾ ਕੇ ਥੋੜੇ ਜਿਹੇ ਰੱਖ ਲਵਾਂ, ਨੂਪ ਕੋਲ ਭੇਜ ਦਵਾਂ।
ਪਕੌੜੀਆਂ ਦੇਖੋ ਕਿੱਦਾਂ ਤੁਸੀਂ ਹੁਣ ਬਾਹਰ ਸੁੱਟੀ ਜਾਂਦੇ। ਦੀਦੀ ਨੂੰ ਐਡੀ ਬਰਕਤ ਵਾਲੀ ਚੀਜ਼ ਫੜਾਈ ਆ, ਉਹਨਾਂ ਦਾ ਟੋਕਰਾ ਨਹੀਂ ਥੱਲੇ ਗਿਆ, ਬਾਕੀ ਸਾਰੇ ਦੇ ਲਓ।
ਮੇਰੀਆਂ ਤਾਂ ਚੀਜ਼ ਘੱਟ ਜਾਂਦੇ, ਮੇਰੀ ਤਾਂ ਚਾਹ ਨਹੀਂ ਪੂਰੀ ਹੁੰਦੀ, ਤੁਸੀਂ ਗੁਲਗੁਲਿਆਂ ਦੀ ਗੱਲ ਕਰਦੇ।
ਇਹ ਮੈਨੂੰ ਲੱਗਦਾ ਸਰ ਰਾਤ ਲੱਗੇ ਰਹੋ।
ਮੈਂ ਕਿਹਾ ਉਹਦੇ ਹੱਥਾਂ 'ਚ ਉਦਾਂ ਹੀ ਬੜੀ ਬਰਕਤ।
ਕੀ ਕਹਿੰਦੇ? ਅੱਜ ਤਾਂ ਜ਼ਿਆਦੇ ਹੋਣੀ ਮਹਿੰਦੀ ਲਾਈ ਹੋ। ਵੀਰ ਜੀ, ਤੁਹਾਡੇ ਭਰਾ ਦਾ ਘਰ ਬਸ ਗਿਆ, ਤੁਸੀਂ ਇਹੀ ਸ਼ੁਕਰ ਕਰੇ। ਮੈਂ ਤਾਂ ਇਹ ਪ੍ਰਦੀਪ ਤਾਂ
ਮੈਂ ਉਹ ਪਸ਼ੂ ਕਰ ਲੈਂਦਾ ਯਾਰ।
ਉਧਰ ਉਹਨਾਂ ਦੀ ਮਹਿਫਲ ਲੱਗੀ ਆ। ਸਾਡੀ ਭੱਠੀ ਦੇ ਉੱਤੇ ਸਾਡੇ ਤੋਂ ਵੱਡਾ ਪਤੀਲੇ 'ਚ ਸਾਡਾ ਦੁੱਧ ਸੀ ਤੇ ਅਸੀਂ ਜੁਗਾੜ ਕੀਤਾ ਚਿਮਟਾ ਤੇ ਨਾਲ ਇਧਰਲੇ ਪਾਸੇ ਇੱਟ। ਇੱਧਰ ਆਪਣੇ ਹਸਬੈਂਡ ਲਈ ਦੁੱਧ ਲੈ ਕੇ ਲੈ ਕੇ ਜਾ ਰਹੇ, ਦੁੱਧ ਲੈ ਕੇ ਜਾ ਰਹੇ ਆ
ਗੁਣਾਂ ਦੇ ਭਰਪੂਰ ਹੈ ਤੁਸੀਂ।
ਭਾਜੀ ਲਈ।
ਬਹੁਤ ਭੰਗੜਾ ਪਾਉਂਦੇ ਆ, ਪਤਾ ਨਹੀਂ ਕਿਹਦੇ ਵਿਆਹ ਤੇ।
ਚੁੱਪ ਕਰਕੇ ਬੈਠਾ ਰਹਿ ਸਾਡੇ ਮਰ ਜਿੱਥੇ ਵਿਆਹ ਹੋਣਾ ਇੱਥੇ ਆਇਆ।
ਮੈਂ ਦੱਸ ਭਲਾ।
ਹੈਲੋ, ਕੋਈ ਚਾਹ ਦਾ
ਭਾਬੀ ਥੋੜੀ ਜਿਹੀ ਨਹੀਂ ਹੈ ਵੀ।
ਮੈਂ ਡੀਜੇ ਦੇ ਘੱਟ
ਤੁਸੀਂ ਕਹਿੰਦੇ ਪੂਰੀ ਨਹੀਂ ਹੋਣੀ।
ਦੇਖੋ ਤੁਸੀਂ ਇਹ ਨਾ ਇੰਨਾ ਕੰਮ ਕਰਨਾ, ਤੁਹਾਡਾ ਕਿੰਨਾ thank you ਆ, ਆ ਕੇ ਚਾਹ ਪਾ
ਰੌਣਕ ਵੀ ਵੱਧ ਜਾਂਦੀ ਤੁਹਾਡੇ ਆਉਣ ਨਾਲ।
ਰੌਣਕ ਤੁਸੀਂ ਜਿਹੜੇ ਗਾਣੇ ਗਾਉਂਦੇ ਉਹ ਭਰਾਵਾ ਸਾਨੂੰ ਨਹੀਂ ਆਉਂਦੇ। ਦੀਦੀ ਤਾਂ ਬੈਠੀ ਬੈਠੀ ਬਣਾ ਦਿੰਦੀ ਆ।
ਨਹੀਂ, ਉਹ ਨਾ ਕੱਲ ਨੂੰ ਭੋਗ ਪਏ ਤੋਂ ਬਾਅਦ ਜਦੋਂ ਨਾਨਕਿਆਂ ਨੇ ਆਉਣਾ, ਇਹ ਤਾਂ ਨਾਨਕੀ ਛੱਕ ਹੋਣਾ ਨਾ, ਤਾਂ ਉਦੋਂ ਸਾਰੀ ਉਮਰ ਕੀਤਾ ਹੀ ਆ।
ਬਹੁਤ ਕਰਦੀ ਧਾਰਾ ਝੋਲੀਆਂ।
ਮਨਵੀਰ ਕਹਿੰਦਾ ਮੈਂ ਦਸ ਵਜੇ ਉੱਠ ਗਈ। ਮੈਂ ਕਿਹਾ ਤੁਸੀਂ ਸੌਂ ਨਹੀਂ ਦਿੰਦੇ।
ਤੁਸੀਂ ਪੀ ਲਈ? ਤੁਸੀਂ ਹੁਣ ਵਿਹਲੇ, ਬਸ ਮੈਂ ਦੋ ਮਿੰਟ ਤੇ।
ਲਿਆਓ, ਮੈਂ ਤੁਹਾਡੀ ਦੋਨਾਂ ਦੀ ਬਣਾ।
ਉਧਰ ਤਾਂ ਗਿਣ ਗਿਣ ਕੇ ਰੱਖੀ ਜਾਂਦੇ ਆ, ਇੰਨੇ ਰਿਸ਼ਤੇਦਾਰ ਆਉਣੇ ਆ।
ਉਹ ਆਰਮੀ ਵਾਲਿਆਂ ਦਾ ਹੈ ਨਾ ਘਰ ਵਿਆਹ, ਫਿਰ ਉਹ ਸਾਰਾ ਤੇ ਹੁੰਦਾ ਆ।
ਸਹੀ ਗੱਲ ਆ। ਰੂਲ ਰੈਗੂਲੇਸ਼ਨ ਨਾਲ।
ਹਾਂਜੀ।
ਜੀ ਨਾਲ ਇੱਕ ਇੱਕ ਖਾਈ ਵੀ ਜਾ ਹੈ ਦੀਦੀ। ਚਾਹ ਦੇ ਨਾਲ ਖਾਂਦੇ ਹੈ ਨਹੀਂ ਤੁਸੀਂ?
ਇਹ ਨਹੀਂ ਰਗੜ ਦੇਣਾ।
ਚਾਹ ਦੇ ਨਾਲ ਖਾਂਦੇ ਹੈ ਨਹੀਂ।
ਹੁਣ ਮੈਂ ਕਹਿਣਾ ਝੂਠੇ ਖਾ।
ਨਹੀਂ ਨਹੀਂ।
ਹਾਂ, ਨਹੀਂ ਨਹੀਂ ਨਹੀਂ, ਪਾਪਾ ਨੇ ਟੋਪੀ ਲਾ ਦਿੱਤੀ, ਪਾਪਾ ਗੰਦਾ।
ਕਾਕੇ ਚਾਹ ਕਾਕਾ ਵਿਆਹ ਖਾਂਦਾ ਨਾ।
ਇੱਕ ਤਾਂ ਆ, ਹਾਏ ਹਾਏ।